ਮੈਂ ਹੁਣ ਤੁਸੀਂ ਤਿਆਰੀ ਰੱਖਿਓ ਜੇ ਤੁਸੀਂ ਘਰ ਛੱਡ ਛੱਡ ਕੇ ਨਾ ਪੁੱਜੇ ਤੇ ਫਿਰ ਮੈਂ ਵੀ ਐਸਚ ਹੋਣੀ ਆ ਜੀਰੇ ਦਾ ਅੱਜ ਮੈਂ ਤੁਹਾਨੂੰ ਦੱਸਣ ਆਇਆ ਤੁਸੀਂ ਆਪ ਦੀ ਤਿਆਰੀ ਕਰ ਲਓ 15 ਦਿਨਾਂ ਦੇ ਵਿੱਚ ਵਿੱਚ ਇਸ ਪਿੰਡ ਤੋਂ ਪੰਚਾਇਤ ਤੋਂ ਮੈਂ ਸਰਟੀਫਿਕੇਟ ਲੈਣਾ ਕਿ ਮੇਰੇ ਨਗਰ ਵਿੱਚ ਕੋਈ ਨਛਾਣੀ ਵੇਦਨਾ ਹਮੇਸ਼ਾ ਮੇਰੀ ਆਤ ਮਾਂ ਵੀ ਆਤ ਤੋਂ ਮੇਰੀ ਬੂਰਾ ਪਹਿਲਾਂ ਮੈਂ ਆ ਕੇ ਦੱਸਦਾ ਉਹ ਤਿਆਰੀ ਕਰ ਲੋ ਆਪ ਦੀ ਜਿਹੜਾ ਬੰਦਾ ਮੈਨੂੰ ਘਰੇ ਨਾ ਮਿਲਿਆ ਇਹਦਾ ਮਤਲਬ ਉਹ ਨਸ਼ਾ ਵਿੱਚ ਅਦਾਦੀ ਹੈ ਆਪਦੇ ਘਰਾਂ ਵਿੱਚ ਵਾਪਸ ਆ ਜਾਓ ਅਤੇ ਚੰਗੇ ਕੰਮ ਕਰੋ ਮੈਂ ਤੁਹਾਨੂੰ ਫਿਰ ਵਾਰਨਿੰਗ ਦਿੰਦਾ ਔਰ ਬੇਨਤੀ ਕਰਦਾ ਜਿਹੜੇ ਛੋਟੇ ਛੋਟੇ ਬੱਚੇ ਜਿਨ੍ਹਾਂ ਜਨਾਨੀਆਂ ਨੇ ਲਾਏ ਨੇ ਕੁੜੀਆਂ ਵੇਚਣ ਵਾਸਤੇ ਉਹ ਜਨਾਨੀਆਂ ਵੀ ਤਿਆਰ ਰੱਖਣ ਮੈਂ ਤੁਹਾਨੂੰ ਬੇਨਤੀ ਕਰਨਾ ਹੈ ਅੱਜ ਪਹਿਲੇ ਦਿਨ ਤੇ ਅੱਜ ਤੋਂ ਆਦੀ ਤਿਆਰੀ ਕਰ ਲੋ ਮੈਂ ਆਉਂਦਾ ਕਬਰਾਂ ਕਬਰ ਕਸ ਕਰ ਲਿਆ ਸਭ ਤੋਂ ਪਹਿਲਾਂ ਮੈਂ ਪੈਨ ਨੂੰ ਅਜ ਅਡੋਪਟ ਕਰਦਾ ਇਹ ਪੈਨ ਨੂੰ ਮੈਂ ਨਚਾ ਮੁਕਤ ਕਰਨਾ ਸੋ આજ ਮੈਂ ਫਿਰ ਤੁਹਾਰੇ ਬੇਨਤੀ ਕਰਦਾ ਜੋ ਵੀ ਅਸ ਤੋਂ ਪਹਿਲਾਂ